ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਨੂੰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਆਪਣੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਤੇ ਐਂਡ ਤੱਕ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ। ਲਾਈਕ, ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਨਵੀਆਂ ਨਵੀਆਂ ਵੀਡੀਓ ਦੇਖਣ ਲਈ, ਠੀਕ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ। ਪਹਿਲਾਂ ਆਪਾਂ ਵੀਡੀਓ ਤੁਹਾਨੂੰ ਦੇ ਚੁੱਕੇ ਹਾਂ ਗੁੰਮ ਸਿਲਾਈ ਨਾਲ ਪਾਈਪਿੰਗ ਲਾਉਣ ਦਾ ਤਰੀਕਾ, ਠੀਕ ਹੈ ਜੀ। ਅੱਜ ਆਪਾਂ ਤੁਹਾਨੂੰ ਪਾਈਪਿੰਗ ਬਣਾਉਣਾ ਸਿਖਾਵਾਂਗੇ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਆਪਣੇ ਕੋਲੇ ਇਸ ਤਰ੍ਹਾਂ ਦਾ ਪੱਕਾ ਧਾਗਾ, ਇਹ ਮਾਰਕੀਟ ਦੇ ਵਿੱਚੋਂ ਆਮ ਹੀ ਮਿਲ ਜਾਂਦਾ, ਠੀਕ ਹੈ ਜੀ। ਇਹ ਤਿੰਨ ਤਰ੍ਹਾਂ ਦਾ ਧਾਗਾ ਹੁੰਦਾਗਾ, ਜ਼ਿਆਦਾ ਮੋਟਾ, ਮੀਡੀਅਮ ਸਾਈਜ਼, ਬਿਲਕੁਲ ਬਰੀਕ। ਆਪਾਂ ਜੋ ਧਾਗਾ ਲਿਆ ਪੱਕੇ ਵਾਲਾ ਧਾਗਾ ਬਿਲਕੁਲ ਬਰੀਕ ਲਿਆ, ਠੀਕ ਹੈ ਜੀ। ਇਹ ਧਾਗਾ ਲਿਆਗਾ। ਉਸ ਤੋਂ ਬਾਅਦ ਇਹ ਤਿਰਸਮੀ ਲੀਰ ਕਾਂਤਰ ਕੱਟਣੀ ਆ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਤਿਰਸਮੀ ਕਾਂਤਰ ਕੱਟ ਲੈਣੀ ਆ, ਜਿਸ ਤਰ੍ਹਾਂ ਆਪਾਂ ਬੈਕ ਗਲੇ ਦੇ ਲਈ ਕੱਟਦੇ ਹੁੰਨੇ ਆ, ਠੀਕ ਹੈ ਜੀ। ਉਸ ਤਰ੍ਹਾਂ ਲੰਬੀਆਂ ਜਿੰਨੀ ਕੁ ਮੋਟਾਈ ਦੇ ਵਿੱਚ ਆਪਾਂ ਨੂੰ ਪਾਈਪਿੰਗ ਲਾਉਣੀ ਆ, ਉਸ ਤਰੀਕੇ 'ਚ ਆਪਾਂ ਕੱਟ ਸਕਦੇ ਆ, ਠੀਕ ਹੈ ਜੀ। ਇਹ ਆਪਾਂ ਕਈ ਤਰ੍ਹਾਂ ਦੀਆਂ ਕੱਟ ਲਈਆਂ ਇਸ ਤਰ੍ਹਾਂ, ਠੀਕ ਹੈ ਜੀ। ਇੱਕ ਆਪਾਂ ਬਣਾ ਵੀ ਲਈ ਆ, ਦੇਖ ਲਓ ਤੁਸੀਂ, ਦੇਖ ਸਕਦੇ ਆ। ਆਪਾਂ ਨੂੰ ਇੰਨੀ ਕੁ ਮੋਟੀ ਹੀ ਪਾਈਪਿੰਗ ਚਾਹੀਦੀ ਆ, ਉਸ ਲਈ ਆਪਾਂ ਇੰਨੀ ਕੁ ਯੂਜ਼ ਕੀਤੀ ਹੈ, ਪਤਲੇ ਵਾਲਾ ਧਾਗਾ ਯੂਜ਼ ਕੀਤਾ, ਠੀਕ ਹੈ ਜੀ। ਇਸ ਤੋਂ ਮੋਟਾ ਵੀ ਕਰ ਸਕਦੇ ਆ, ਜ਼ਿਆਦਾ ਮੋਟਾ ਵੀ ਕਰ ਸਕਦੇ ਆ, ਇਹ ਤੁਹਾਡੀ ਇੱਛਾ ਹੈਗੀ ਜਿਸ ਤਰ੍ਹਾਂ ਤੁਸੀਂ ਲਾਉਣਾ ਚਾਹੁੰਦੇ ਆ, ਠੀਕ ਹੈ ਜੀ। ਇਸ ਤਰ੍ਹਾਂ ਪਾਈਪਿੰਗ ਬਣ ਕੇ ਤਿਆਰ ਹੋਊਗੀ ਇਹ। ਆਹ ਦੇਖੋ ਜੀ, ਆਪਾਂ ਹੁਣ ਤੁਹਾਨੂੰ ਬਣਾਉਣ ਦਾ ਦੱਸਦੇ ਹਾਂ। ਇਸ ਤਰ੍ਹਾਂ ਇਹ ਆਪਾਂ ਕਾਂਤਰ ਲੈ ਲੈਣੀ ਆ, ਇਹਦਾ ਸਿੱਧ ਪੁੱਠ ਦੇਖ ਲੈਣੀ ਆ। ਸਿੱਧ ਸਿੱਧਾ ਪਾਸਾ ਇਹ ਹੈ ਇਹਦਾ ਔਰ ਉਲਟ ਸਾਈਡ ਇਹ ਆ, ਠੀਕ ਹੈ ਜੀ। ਇਸ ਨੂੰ ਇਸ ਤਰ੍ਹਾਂ ਰੱਖ ਕੇ ਆ ਲਓ ਜੀ, ਜੋ ਆਪਣੇ ਕੋਲ ਧਾਗਾ ਗਾ ਇਸ ਤਰ੍ਹਾਂ ਦਾ ਹੈ ਨਾ, ਉਸ ਨੂੰ ਇਸ ਤਰ੍ਹਾਂ ਰੱਖਣਾ ਇਹਦੇ ਵਿੱਚ ਸੈਂਟਰ 'ਚ, ਠੀਕ ਹੈ ਜੀ। ਉਸ ਤੋਂ ਬਾਅਦ ਸੈਂਟਰ 'ਚ ਰੱਖਣ ਤੋਂ ਬਾਅਦ ਇਸ ਤਰ੍ਹਾਂ ਆ ਦੇਖੋ ਜੀ, ਸੈਂਟਰ 'ਚ ਰੱਖ ਲੈਣਾ, ਇਹਦੀ ਫੋਲਡਿੰਗ ਕਰ ਲੈਣੀ ਆ ਇਸ ਤਰ੍ਹਾਂ। ਦੋਨੋਂ ਪਾਸੇ ਇੱਕੋ ਜਿਹਾ ਕੱਪੜਾ ਹੋਵੇ, ਸੈਂਟਰ 'ਚ ਉਹ ਵਾਲਾ ਧਾਗਾ ਹੋਵੇ, ਇਹ ਬਣ ਜੂਗੀ ਪਾਈਪਿੰਗ। ਇਸ 'ਤੇ ਸਿਲਾਈ ਲਾ ਲਾਂਗੇ ਆਪਾਂ, ਠੀਕ ਹੈ ਜੀ। ਆਹ ਦੇਖੋ ਸਿਲਾਈ। ਹਾਂਜੀ, ਆ ਆਪਾਂ ਇਹਦੇ ਵਿੱਚ ਸੈਂਟਰ ਦੇ ਵਿੱਚ ਧਾਗਾ ਤੇ ਦੋਨੇ ਪਾਸੇ ਫੋਲਡਿੰਗ ਇੱਕੋ ਜਿਹੀ ਕਰ ਲਈ ਆ ਕਾਂਤਰ ਦੀ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਸਿਲਾਈ ਲਾਵਾਂਗੇ, ਇੱਕ ਪੈਰ ਇਹਦੇ ਉੱਪਰ ਆਉਣਾ ਚਾਹੀਦਾ ਧਾਗੇ ਦੇ, ਇੱਕ ਨੀਚੇ, ਸੈਂਟਰ 'ਚ ਸਿਲਾਈ ਲੱਗੂਗੀ, ਠੀਕ ਹੈ ਜੀ। ਆ ਦੇਖੋ ਧਿਆਨ ਨਾਲ ਇਸ ਤਰ੍ਹਾਂ, ਆ ਲਓ ਜੀ, ਠੀਕ ਹੈ ਜੀ। ਜਿੰਨੀ ਕੁ ਮੋਟਾਈ ਦੇ ਵਿੱਚ ਚਾਹੀਦੀ ਹੋਊ ਉਨੀ ਕੁ ਮੋਟਾਈ ਦੇ ਵਿੱਚ ਜ਼ਿਆਦਾ ਉਹ ਹੋ ਜਾਊਗੀ, ਠੀਕ ਹੈ ਜੀ। ਇਸ ਤਰ੍ਹਾਂ ਬਿਲਕੁਲ ਨਾਲ ਨਾਲ ਲਾਇਓ ਧਾਗੇ ਦੇ, ਇਸ ਤਰ੍ਹਾਂ ਜੀ।
ਠੀਕ ਹੈ ਜੀ, ਇਸ ਤਰ੍ਹਾਂ ਹੀ ਬਣ ਕੇ ਤਿਆਰ ਹੋ ਰਹੀ ਹੈ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਉਹ ਬਣ ਰਹੀ ਹੈ। ਆ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਤਿਆਰ ਕਰ ਲੈਣਾ ਇਹਨੂੰ। ਜਿੰਨੀ ਕੁ ਆਪਾਂ ਇਸ ਤਰ੍ਹਾਂ, ਜੇ ਆਪਣੇ ਕੋਲ ਕੱਪੜਾ ਹੁੰਦਾ ਹਨਾ, ਕਈ ਵਾਰ ਆਪਣੇ ਕੋਲ ਫਾਲਤੂ ਕੱਪੜਾ ਹੁੰਦਾ ਗਾ, ਤਾਂ ਉਸ ਤਰ੍ਹਾਂ ਇਸ ਦੀ ਤਿਰਸਮੀਆਂ ਕੰਤਰਾਂ ਕੱਟ ਕੇ ਤੁਸੀਂ ਧਾਗਾ ਲੈ ਕੇ ਪਾਇਪਿੰਗ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਆ। ਠੀਕ ਹੈ ਜੀ, ਇਸ ਤਰ੍ਹਾਂ ਤਿਆਰ ਕਰ ਲਿਆ ਕਰੋ। ਕਈ ਵਾਰ ਇੱਦਾਂ ਵੀ ਹੁੰਦਾ ਵੀ ਆਪਾਂ ਨੂੰ ਮਾਰਕੀਟ ਦੇ ਵਿੱਚ ਜੋ ਕਲਰ ਆਪਾਂ ਨੂੰ ਚਾਹੀਦਾ ਹੁੰਦਾ ਹਨਾ, ਉਹ ਮਿਲਦਾ ਵੀ ਨਹੀਂ ਹੁੰਦਾ, ਤਾਂ ਆਪਾਂ ਕਈ ਵਾਰ ਜੇ ਆਪਣੇ ਕੋਲ ਪਲੇਨ ਕੱਪੜਾ ਹੁੰਦਾ ਗਾ ਤਾਂ ਉਸ ਦੇ ਉੱਪਰ ਆਪਾਂ ਬਣਾ ਸਕਦੇ ਹਾਂ। ਠੀਕ ਹੈ ਜੀ, ਇਸ ਤਰ੍ਹਾਂ ਬਣਾ ਲਿਓ ਤੁਸੀਂ। ਆ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ। ਮੈਨੂੰ ਇੰਨਾ ਕੁ ਬਰੀਕ ਹੀ ਚਾਹੀਦੀ ਸੀ, ਇਸ ਲਈ ਮੈਂ ਬਰੀਕ ਧਾਗਾ ਲਿਆ। ਜੇ ਤੁਹਾਨੂੰ ਇਸ ਤੋਂ ਮੋਟਾਈ ਦੇ ਵਿੱਚ ਚਾਹੀਦੀ ਹੈ ਤਾਂ ਮੋਟਾ ਧਾਗਾ ਲੈ ਸਕਦੇ ਆ, ਮੀਡੀਅਮ ਸਾਈਜ਼ ਚਾਹੀਦਾ ਤਾਂ ਮੀਡੀਅਮ ਸਾਈਜ਼ ਦਾ ਧਾਗਾ ਲੈ ਸਕਦੇ ਆ। ਤਿੰਨ ਤਰ੍ਹਾਂ ਦਾ ਧਾਗਾ ਮੋਟਾਈ ਦੇ ਵਿੱਚ ਚਾਹੀਦਾ, ਉਸ ਤਰ੍ਹਾਂ ਲੈ ਲਓ। ਠੀਕ ਹੈ ਜੀ, ਹੁਣ ਆਪਾਂ ਇਹਦੀ ਕਟਿੰਗ ਕਰ ਦਿੰਦੇ ਹਾਂ। ਮੈਂ ਤੁਹਾਨੂੰ ਨੇੜੋਂ ਕਰਕੇ ਦਿਖਾਉਂਦੀ ਹਾਂ। ਇਸ ਤਰ੍ਹਾਂ ਦੇਖੋ ਜੀ, ਲਓ ਜੀ, ਠੀਕ ਹੈ ਜੀ, ਇੱਧਰਲੀ ਸਾਈਡ। ਠੀਕ ਹੈ ਜੀ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਤੁਹਾਨੂੰ ਲਾਈਕ ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਬਾਰ-ਬਾਰ ਤੁਹਾਨੂੰ ਇੱਕ ਹੀ ਗੱਲ ਰਿਪੀਟ ਕਰ ਦਿੰਦੇ ਹਾਂ। ਠੀਕ ਹੈ ਜੀ, ਆਪਣੀ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ। ਆਪਾਂ ਇਸੇ ਤਰ੍ਹਾਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿੰਦੇ ਰਵਾਂਗੇ। ਧੰਨਵਾਦ ਜੀ।